ਪ੍ਰਭੂ ਦੇ ਨਾਮ ਦੇ 'ਚ ਇਤਨੀ ਬਰਕਤ ਹੈ, ਸਾਰੇ ਰੋਗ ਕੱਢ ਦਿੰਦੇ। ਸਰਬ ਰੋਗ ਕਾ ਔਖਦ ਨਾਮ। ਪਰਮਾਤਮਾ ਦਾ ਨਾਮ ਰੋਗਾਂ ਦੀਆਂ ਜੜ੍ਹਾਂ ਗਵਾ ਦਿੰਦਾ ਹੈ। ਬਾਕੀ ਮੰਤਰ ਤੇ ਦਵਾਈਆਂ ਰੋਗਾਂ ਦੇ ਪੱਤੇ ਝਾੜਦੇ ਨੇ, ਸ਼ਾਖਾਂ, ਰੋਗਾਂ ਦੀ ਜੜ ਅੰਦਰ ਰਹਿੰਦੀ ਨਹੀਂ ਠੀਕ ਹੁੰਦੀ। ਅੱਜ ਜਿਤਨੀ ਮੈਡੀਕਲ ਸਾਇੰਸ ਤਰੱਕੀ ਤੇ ਹੈ, ਪਹਿਲੇ ਨਹੀਂ ਸੀ, ਪਰ ਅੱਜ ਜਿਤਨੀਆਂ ਭਿਅੰਕਰ ਬਿਮਾਰੀਆਂ ਨੇ, ਪਹਿਲੇ ਨਹੀਂ ਸਨ। ਇਹ ਵੀ ਮੈਂ ਅਰਜ਼ ਕਰਾਂ, ਕੀ ਕਰੀਏ ਇਸ ਮੈਡੀਕਲ ਸਾਇੰਸ? ਮੈਡੀਕਲ ਸਟੋਰ ਦਵਾਈਆਂ ਨਾਲ ਭਰਦੇ ਜਾ ਰਹੇ ਨੇ, ਮਨੁੱਖਾਂ ਦੇ ਘਰ ਤੇ ਸਰੀਰ ਰੋਗਾਂ ਨਾਲ ਭਰਦੇ ਜਾ ਰਹੇ ਨੇ। ਕੀ ਕਰੀਏ ਇਹਨਾਂ ਦਵਾਈਆਂ ਨੂੰ, ਇਹਨਾਂ ਔਸ਼ਧੀਆਂ ਨੂੰ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵੈਦ ਦੀ ਦੁਕਾਨ ਦੇ ਕੋਲੋਂ ਲੰਘੇ। ਮਰੀਜ਼ਾਂ ਦੀ ਬੜੀ ਭੀੜ ਸੀ ਉੱਥੇ, ਬਹੁਤ ਭੀੜ ਸੀ। ਔਰ ਪੁਰਾਣਾ ਜ਼ਮਾਨਾ, ਮੰਤਰਾਂ ਤੋਂ ਬਾਅਦ ਉਪਚਾਰ ਚੱਲ ਪਿਆ ਸੀ ਆਯੁਰਵੈਦਿਕ ਜੜੀ ਬੂਟੀਆਂ ਦੇ ਰਾਹੀਂ, ਕਿਉਂਕਿ ਮੰਤਰਾਂ ਰਾਹੀਂ ਉਪਚਾਰ ਕਰਨਾ ਲੰਬੀ ਸਾਧਨਾ ਸੀ। ਕੋਈ 10-12 ਸਾਲ ਮਿਹਨਤ ਕਰੇ, ਜਪ ਕਰੇ, ਮੰਤਰ ਸਿੱਧ ਹੋਵੇ ਤੇ ਇਲਾਜ। ਫਿਰ ਇੱਕ ਮੰਤਰ ਇੱਕ ਰੋਗ ਤੇ ਕੰਮ ਕਰਦਾ ਸੀ, ਫਿਰ ਦੂਜੇ ਰੋਗ ਲਈ ਦੂਜਾ ਮੰਤਰ ਸਿੱਧ ਕਰੋ, ਤੀਜੇ ਰੋਗ ਲਈ ਤੀਜਾ ਮੰਤਰ ਸਿੱਧ ਕਰੋ, ਜ਼ਿੰਦਗੀ ਬੜੀ ਛੋਟੀ। ਤੋ ਫਿਰ ਆਯੁਰਵੈਦਿਕ ਦਾ ਜਨਮ ਹੋਇਆ। ਇਹ ਜਨਮ ਹੋਇਆ ਵੈਦ ਧਨੰਤਰ ਦੇ ਰਾਹੀਂ। ਇਸ ਨੂੰ ਜਨਮ ਦਿੱਤਾ ਹੈ ਵੈਦ ਧਨੰਤਰ ਨੇ, ਜੜੀ ਬੂਟੀਆਂ ਦੇ ਰਾਹੀਂ ਇਲਾਜ ਕਰਨਾ। ਔਰ ਸਤਿਗੁਰੂ ਐਸਾ ਕਹਿੰਦੇ ਨੇ, ਔਖਦ ਸਭੇ ਕੀਤਿਆਂ ਹੈ ਨਾ ਔਸ਼ਧੀਆਂ, ਰੋਗ ਮਿਟੇ ਕਛ ਔਖਦ ਖਾਏ। ਕੁਛ ਹੈ ਗੱਲ ਔਸ਼ਧੀਆਂ 'ਚ, ਐਸਾ ਦੇਖਿਆ, ਐਸੀ ਗੱਲ ਨਹੀਂ ਕਿ ਔਸ਼ਧੀਆਂ 'ਚ ਕੁਛ ਨਹੀਂ ਹੈ। ਪ੍ਰਭੂ ਨੇ ਔਸ਼ਧੀਆਂ ਦੇ 'ਚ, ਜੜੀ ਬੂਟੀਆਂ 'ਚ ਗੁਣ ਪਾਏ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋਤ, ਬਿਨ ਔਖਦ ਬੈਦ ਰੋਗੇ ਨਾ ਗਰਾਸ ਹੈ। ਜੜੀ ਬੂਟੀਆਂ 'ਚ ਗੁਣ ਤੇ ਬੜੇ ਨੇ, ਪਰ ਵੈਦ ਤੋਂ ਬਿਨਾਂ ਉਹਨਾਂ ਦੇ ਗੁਣ ਪ੍ਰਗਟ ਨਹੀਂ ਆਉਂਦੇ, ਵਿੱਚ ਹੀ ਰਹਿ ਜਾਂਦੇ। ਜਾਣਕਾਰ ਤੋਂ ਬਿਨਾਂ ਖੇਡ ਬਣਦੀ ਨਹੀਂ। ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋਤ, ਬਿਨ ਔਖਦ ਬੈਦ ਰੋਗੇ ਨਾ ਗਰਾਸ ਹੈ।
ਜੇ ਮਬਾਦਾ ਵੈਦ ਕੋਲ ਚਲੇ ਜਾਈਏ, ਉਹਦੇ ਕੋਲ ਜੜੀ ਬੂਟੀ ਕੋਈ ਨਹੀਂ, ਦਵਾਈ ਨਹੀਂ, ਤਾਂ ਵੈਦ ਕੀ ਕਰੇਗਾ? ਪਰ ਜੜੀ ਬੂਟੀਆਂ ਤੇ ਬਹੁਤ ਪਈਆਂ ਨੇ, ਕੋਈ ਵੈਦ ਕੋਈ ਨਹੀਂ, ਸਿਆਣਾ ਕੋਈ ਨਹੀਂ। ਤੋ ਜੜੀ ਬੂਟੀਆਂ ਦੇ ਗੁਣ ਆਪੇ ਥੋੜ੍ਹੀ ਪ੍ਰਗਟ ਹੁੰਦੇ, ਆਪੇ ਨਹੀਂ ਪ੍ਰਗਟ ਹੁੰਦੇ। ਹਨ ਕੁਝ ਜੜੀ ਬੂਟੀਆਂ ਦੇ ਖੂਬੀਆਂ ਪਰਮਾਤਮਾ ਨੇ ਪਾਈਆਂ ਨੇ। ਕੁਛ ਵੀ ਚੀਜ਼ ਵਿਅਰਥ ਨਹੀਂ ਪੈਦਾ ਕੀਤੀ। ਜੜੀ ਬੂਟੀਆਂ 'ਚ ਬੜੇ ਗੁਣ ਨੇ, ਬਸ਼ਰਤੇ ਵੈਦ ਹੋਵੇ, ਜਾਣਕਾਰ ਹੋਵੇ। ਇੱਕ ਵੈਦ ਨੇ ਬੜੀਆਂ ਦਵਾਈਆਂ ਰੱਖੀਆਂ ਹੋਈਆਂ ਸ਼ਿੰਗਾਰ ਕੇ, ਬੜੇ ਵੈਦ ਬੈਠੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਮੌਜ ਨਾਲ ਲੰਘੇ ਔਰ ਹੱਸ ਪਏ। ਵੈਦ ਉਠਿਆ, ਹੱਥ ਜੋੜੇ, ਸਤਿਗੁਰੂ ਨੂੰ ਮੱਥਾ ਟੇਕਿਆ ਤੇ ਬੇਨਤੀ ਕੀਤੀ, ਪਾਤਸ਼ਾਹ ਮੇਰੇ ਤੇ ਹੱਸਿਓ ਜਾਂ ਇਹਨਾਂ ਮਰੀਜ਼ਾਂ ਨੂੰ ਵੇਖ ਕੇ ਤੁਹਾਨੂੰ ਹਾਸਾ ਆਇਆ, ਜਾਂ ਇੰਨੀਆਂ ਸਾਰੀਆਂ ਜੋ ਮੈਂ ਦਵਾਈਆਂ ਕੀਮਤੀ ਰੱਖੀਆਂ ਹੋਈਆਂ ਨੇ ਇਹਨਾਂ ਨੂੰ ਵੇਖ ਕੇ ਹੱਸ ਪਏ ਹੋ? ਸਾਹਿਬ ਕਹਿੰਦੇ ਨੇ ਤਿੰਨਾਂ ਨੂੰ ਵੇਖ ਕੇ ਹਾਸਾ ਆਇਆ, ਤੈਨੂੰ ਵੀ ਵੇਖ ਕੇ, ਮਰੀਜ਼ਾਂ ਨੂੰ ਵੇਖ ਕੇ, ਜੜੀ ਬੂਟੀਆਂ ਨੂੰ ਵੇਖ। ਬਿਠਾਇਆ ਆਪਣੇ ਕੋਲ ਸਿੰਘਾਸਣ ਤੇ, ਆਪਣੀ ਗੱਦੀ ਤੇ, ਤੇ ਪੁੱਛਿਆ, ਮਹਾਰਾਜ ਫਿਰ ਤਿੰਨਾਂ ਤੇ ਕਿਉਂ ਹੱਸਿਆ, ਕਾਰਨ? ਸਤਿਗੁਰ ਕਹਿੰਦੇ ਨੇ, ਐ ਵੈਦ, ਮੂਲ ਰੋਗ ਦਾ ਤੈਨੂੰ ਨਹੀਂ ਪਤਾ, ਤੇਰੀਆਂ ਸਾਰੀਆਂ ਦਵਾਈਆਂ ਤੇ ਸਿਆਣਪ ਰੋਗਾਂ ਦੇ ਪੱਤੇ ਝਾੜਦੇ ਨੇ, ਸ਼ਾਖਾਂ ਨੂੰ ਕੱਟਦੀਆਂ ਨੇ, ਜੜ੍ਹਾਂ ਰਹਿ ਜਾਂਦੀਆਂ। ਬੜਾ ਕੀਮਤੀ ਸ਼ਬਦ ਹੈ। ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲਗੇ ਨਾ ਬੀਰ। ਐ ਮੇਰੇ ਵੈਦ ਰਾਜ, ਐਸਾ ਦਾਰੂ ਜੋ ਜੜ ਕੱਟਦਾ ਹੀ ਨਹੀਂ, ਪੱਤੇ ਝਾੜ ਦਿੰਦਾ, ਰੋਗੀ ਸਮਝ ਲੈਂਦਾ ਮੈਂ ਠੀਕ ਹੋ ਗਿਆ। ਜਿਹਨੂੰ ਅੱਜ ਕਹਿੰਦੇ ਨੇ ਠੀਕ ਹੋ ਗਿਆ, ਪਰ ਇਹ ਖਾਧੀ ਹੋਈ ਦਵਾਈ ਸਾਈਡ ਇਫੈਕਟ ਕਰੇਗੀ, ਕੁਛ ਨਾ ਕੁਛ ਪੈਦਾ ਕਰੇਗੀ। ਇੱਕ ਰੋਗ ਦਬਿਆ ਤੇ ਦੂਜਾ ਪੈਦਾ ਹੋਵੇਗਾ, ਜੜ ਅੰਦਰ ਹੈ, ਉਹ ਦੂਜਾ ਰੂਪ ਧਾਰਨ ਕਰੇਗੀ। ਸਤਿਗੁਰ ਕਹਿੰਦੇ ਨੇ ਦਰਦ ਹੋਵੇ ਦੁੱਖ ਰਹੇ ਸਰੀਰ, ਦੁੱਖ ਤੇ ਅੰਦਰ ਰਹਿ ਗਿਆ ਜੜ ਰੂਪ ਵਿੱਚ, ਕੀ ਕੀਤਾ ਤੇਰੀ ਦਵਾਈ ਨੇ? ਇਹਨਾਂ ਦਵਾਈਆਂ ਨੂੰ ਦੇਖ ਕੇ ਮੈਨੂੰ ਹਾਸਾ ਆਇਆ, ਇਹ ਜੜ ਨਹੀਂ ਕੱਟ ਸਕਦੀਆਂ, ਪੱਤੇ ਝਾੜ ਸਕਦੀਆਂ, ਵਕਤੀ ਤੌਰ ਤੇ ਠੀਕ ਕਰ ਸਕਦੀਆਂ। ਤੇ ਤੈਨੂੰ ਵੀ ਜੜ ਰੋਗ ਦਾ ਨਹੀਂ ਪਤਾ, ਮੂਲ ਰੋਗ ਦਾ ਤੈਨੂੰ ਵੀ ਕੋਈ ਗਿਆਨ ਨਹੀਂ, ਇਸ ਵਾਸਤੇ ਤੈਨੂੰ ਵੀ ਵੇਖ ਕੇ ਮੈਨੂੰ ਹਾਸਾ ਆ ਗਿਆ। ਤੇ ਇਹਨਾਂ ਰੋਗੀਆਂ ਨੂੰ ਵੀ ਕੱਖ ਨਹੀਂ ਸਮਝ, ਕੁਛ ਵੀ ਨਹੀਂ ਪਤਾ।
ਬਹੁਤ ਸਾਰੀ ਥਾਵਾਂ ਤੇ ਸਤਿਗੁਰ ਕਹਿੰਦੇ ਨੇ, ਬਹੁਤ ਗਿਣਤੀ ਤੇ ਅੰਧੀ ਅੰਧੀ ਰਈਅਤ ਗਿਆਨ ਵਿਹੂਣੀ ਭਾਏ ਬਰੇ ਮੁਰਦਾਰ। ਜਿਤਨੇ ਚਿਰ ਤੱਕ ਇਹ ਅਗਿਆਨਤਾ ਹੈ, ਇਹ ਸਾਰਾ ਸਿਲਸਿਲਾ ਅਤਿਅੰਤ ਐਸੇ ਉਪਦਰਾਂ ਦਾ ਤੇ ਪਖੰਡ ਦਾ ਚੱਲੇਗਾ। ਜਿਹੜਾ ਇੱਕ ਦਫਾ ਤੇਰੇ ਕੋਲ ਦਵਾਈ ਲੈ ਜਾਂਦਾ, ਠੀਕ ਹੋ ਜਾਂਦਾ, ਉਹ ਮੁੜ ਕੇ ਫਿਰ ਕਦੇ ਨਹੀਂ ਆਉਂਦਾ, ਫਿਰ ਕੋਈ ਹੋਰ ਰੋਗ ਕਦੇ ਨਹੀਂ ਆਉਂਦਾ। ਨਹੀਂ ਮਹਾਰਾਜ, ਆਉਂਦੇ ਤੇ ਫਿਰ ਵੀ ਨੇ। ਦਰਦ ਹੋਵੇ, ਜੇ ਦਰਦ ਰਹਿ ਹੀ ਗਿਆ ਤੇਰੀ ਦਵਾਈ ਨਾਲ, ਰੋਗ ਰਹਿ ਹੀ ਗਿਆ, ਚਲੋ ਕਿਸੇ ਹੋਰ ਰੂਪ ਵਿੱਚ ਪ੍ਰਗਟ ਹੋਇਆ, ਤੇ ਤੂੰ ਕੀ ਦਵਾਈ ਦਿੱਤੀ, ਤੇ ਤੂੰ ਕਿਹੜੀ ਗੱਲ ਦਾ ਵੈਦ? ਤੇ ਭੋਲੇ ਮਰੀਜ਼, ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲਗੇ ਨਾ ਵੀਰ। ਮਹਾਰਾਜ ਕੀ ਕਰੀਏ ਫਿਰ? ਐਸਾ ਦਾਰੂ ਲੋੜ ਲੋ ਜਿਤ ਵੰਜੇ ਰੋਗਾਂ ਘਾਣ। ਸਾਰਿਆਂ ਰੋਗਾਂ ਦੀਆਂ ਜੜ੍ਹਾਂ ਪੁੱਟੀਆਂ ਜਾਣ, ਐਸਾ ਦਾਰੂ ਲੱਭੋ, ਐਸੀ ਔਸ਼ਧੀ ਲੱਭੋ। ਐਸੀ ਔਸ਼ਧੀ ਕੀ ਹੈ ਮਹਾਰਾਜ? ਸਤਿਗੁਰ ਕਹਿੰਦੇ ਨੇ ਐਸੀ ਔਸ਼ਧੀ ਨੂੰ ਸਮਝਣ ਵਾਸਤੇ ਪਹਿਲੇ ਮੂਲ ਰੋਗ ਨੂੰ ਸਮਝਣਾ ਚਾਹੀਦਾ। ਬੁਨਿਆਦੀ ਰੋਗ ਕੀ ਹੈ, ਮੂਲ ਰੋਗ ਕੀ ਹੈ, ਬੜੇ ਧਿਆਨ ਨਾਲ ਸੁਣਨਾ। ਤਾਂ ਹੁਣ ਵੈਦ ਹੀ ਪੁੱਛਦਾ ਹੈ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਨਾਮ ਪੈ ਗਿਆ ਬਾਬਾ ਵੈਦ ਰੋਗੀਆਂ ਦਾ, ਜਨਮ ਸਾਖੀ 'ਚ। ਹੁਣ ਵੈਦ ਪੁੱਛਦਾ ਹੈ ਕਦਮਾਂ ਤੇ ਸਜਦਾ ਕਰਕੇ, ਬਾਬਾ ਫਿਰ ਦੱਸੋ ਉਹ ਮੂਲ ਰੋਗ ਕਿਹੜਾ ਹੈ? ਤੋ ਵੈਦ ਨੇ ਤਸਲੀਮ ਕਰ ਲਿਆ, ਮੂਲ ਰੋਗ ਦਾ ਮੈਨੂੰ ਨਹੀਂ ਪਤਾ। ਪੁੱਛਦਾ ਹੈ ਬੁਨਿਆਦੀ ਰੋਗ ਕੀ ਹੈ, ਉਹ ਜੜ ਕੀ ਹੈ ਕਿ ਮੁੜ ਮੁੜ ਕੇ ਫਿਰ ਬੰਦਾ ਰੋਗੀ ਆਉਂਦਾ, ਇੱਕ ਰੋਗ ਠੀਕ ਹੋ ਗਿਆ, ਹੋਰ ਹੋ ਗਿਆ, ਕੁਝ ਦਿਨ ਠੀਕ ਲੱਗਿਆ, ਫਿਰ ਹੋ ਗਿਆ। ਇਹਦਾ ਮਤਲਬ ਰੋਗਾਂ ਦੀ ਜੜ ਅੰਦਰ ਰਹਿ ਗਈ। ਉਹ ਮੂਲ ਰੋਗ ਕੀ ਹੈ? ਤੋ ਸਤਿਗੁਰੂ ਦੱਸਦੇ ਨੇ, ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨ ਭੋਲੇ ਦਾਰੂ ਲਾਏ। ਮਨੁੱਖ ਦੀ ਸੁਰਤ ਜੋ ਸ਼ਬਦ ਤੋਂ ਵਿਛੜੀ ਹੋਈ ਹੈ, ਮਨੁੱਖ ਦੀ ਚੇਤਨਾ ਜੋ ਪਰਮਾਤਮਾ ਤੋਂ ਟੁੱਟੀ ਹੋਈ ਹੈ, ਮੂਲ ਰੋਗ ਇਹ ਹੈ, ਬੁਨਿਆਦੀ ਰੋਗ ਇਹ ਹੈ। ਇਸ ਤੋਂ ਹੀ ਸਾਰੇ ਰੋਗ ਪੈਦਾ ਹੁੰਦੇ ਨੇ। ਭਾਈ ਸਾਹਿਬ ਭਾਈ ਨੰਦ ਲਾਲ ਦੇ ਦੋ ਬੋਲ ਸੁਣ ਲੈਣਾ। ਉਹ ਪ੍ਰਸ਼ਨ ਕਰਦੇ ਨੇ, ਸਵਾਲ ਕਰਦੇ ਨੇ, ਗਮ ਚੇ ਬਾਸ਼ਦ, ਬਈ ਮੈਨੂੰ ਦੱਸੋ ਗਮ ਕੀ ਹੈ, ਦੁੱਖ ਕੀ ਹੈ?
ਆਮ ਬੰਦਾ ਕਹੇਗਾ ਹੱਦ ਹੋ ਗਈ, ਇਹ ਵੀ ਕੋਈ ਸਵਾਲ ਹੈ? ਔਰ ਨੰਦ ਲਾਲ ਜੈਸਾ ਆਲਮ ਫਾਜ਼ਲ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪ੍ਰਸੰਨਤਾ ਦਾ ਪਾਤਰ, ਇਹ ਪ੍ਰਸ਼ਨ ਕਰੇਗਾ ਗਮ ਕੀ ਹੈ? ਗਮ ਚੇ ਬਾਸ਼ਦ। ਫਿਰ ਭਾਈ ਸਾਹਿਬ ਕਹਿੰਦੇ ਨੇ ਚੀਸਤ ਸ਼ਾਦੀ, ਖੁਸ਼ੀ ਕੀ ਹੈ? ਮੈਂ ਅਰਜ਼ ਕਰਾਂ ਸ਼ਾਦੀ ਦੇ ਅਰਥ ਆਨੰਦ ਕਾਰਜ ਨਹੀਂ ਹੈ। ਈਰਾਨੀ ਭਾਸ਼ਾ ਦਾ ਇਹ ਸ਼ਬਦ ਪਰਸ਼ੀਅਨ ਦਾ, ਇਹਦੇ ਅਰਥ ਕੇਵਲ ਖੁਸ਼ੀ ਹੈ। ਇਹ ਦਿਲ ਸ਼ਾਦ ਅਸਤ, ਇਹ ਦਿਲ ਬੜਾ ਖੁਸ਼ ਹੈ। ਇਹ ਦਿਲ ਨਾਸ਼ਾਦ ਅਸਤ, ਇਹ ਦਿਲ ਖੁਸ਼ ਨਹੀਂ ਹੈ। ਇਹ ਖਾਨਾ ਸ਼ਾਦੀ ਅਸਤ, ਇਸ ਘਰ ਦੇ ਚ ਬੜੀ ਖੁਸ਼ੀ ਹੈ। ਸ਼ਾਦ ਖੁਸ਼, ਨਾਸ਼ਾਦ ਗਮਗੀਨ, ਸ਼ਾਦ ਨਹੀਂ ਹੈ, ਖੁਸ਼ ਨਹੀਂ ਹੈ। ਆਨੰਦ ਕਾਰਜ ਲਈ ਉਹਨਾਂ ਕੋਲ ਦੂਜਾ ਸ਼ਬਦ ਹੈ ਨਿਕਾਹ। ਇਸਲਾਮੀ ਦੁਨੀਆ 'ਚ ਨਿਕਾਹ ਕਹਿੰਦੇ ਨੇ, ਲੇਕਿਨ ਮੁਗਲਾਂ ਦੇ ਲੰਬੇ ਰਾਜ ਕਰਕੇ ਪਰਸ਼ੀਅਨ ਭਾਸ਼ਾ ਦੇ ਕੁਝ ਸ਼ਬਦ ਅਰਥ ਬਦਲ ਗਏ ਨੇ। ਦੂਰ ਕਿਉਂ ਜਾਓ, ਗੁਰਬਾਣੀ ਦੇ ਵਿੱਚ ਵੀ ਕੁਝ ਵਾਕ ਹੋਰ ਨੇ ਜੋ ਅੱਜ ਅਰਥ ਬਦਲ ਗਏ ਨੇ। ਚਰਨ ਗਹੋਂ ਬਕੋਂ ਸੁਭ ਰਸਨਾ, ਦੀਜੇ ਪ੍ਰਾਨ ਅਕੋਰ। ਬਕੋ ਤੋਂ ਮੁਰਾਦ ਬੋਲਣਾ, ਉਸੋ ਤੋਂ ਹੀ ਵਕਤਾ ਹੈ, ਬਕਤਾ। ਤੇ ਅੱਜ ਕਿਤੇ ਭਾਰਤ ਵਿੱਚ ਕਿਸੇ ਨੂੰ ਕਹਿ ਕੇ ਦੇਖੀਏ ਬਕਦਾ ਬਕ, ਉਹਦੇ ਲੜਨ ਨੂੰ ਪਏਗਾ, ਅਰਥ ਹੋਰ ਹੋ ਗਏ ਨੇ। ਮੈਂ ਇਸ ਤਰ੍ਹਾਂ ਦੇ ਦੇਖੇ ਨੇ ਬਹੁਤ ਸਾਰੇ ਸ਼ਬਦ ਅੱਜ ਅਰਥ ਹੋਰ ਹੋ ਗਏ ਨੇ ਜਦ ਕਿ ਉਹ ਅਰਥ ਨਹੀਂ ਨੇ। ਚਰਨ ਗਹੋਂ ਬਕੋਂ ਸੁਭ ਰਸਨਾ, ਮੈਂ ਜ਼ਬਾਨ ਨਾਲ ਸ਼ੁਭ ਬਕਦਾ, ਗੁਸਤਾਖੀ ਮਾਫ, ਬਕਦਾ ਬੋਲਦਾ। ਬਕਤੇ ਦੇ ਅਰਥ ਨਹੀਂ ਜੋ ਅੱਜ ਕੀਤੇ ਜਾਂਦੇ, ਇਹ ਤੇ ਬਕਦਾ। ਪਤੰਦਰ ਸ਼ਬਦ ਸੀ ਜਿਹਦੇ ਕੋਲ ਇੰਦਰ ਜੈਸੀ ਪੱਤ ਹੈ, ਪਤੰਦਰ ਹੈ, ਮਹਾਨ ਹੈ, ਇਹਦੇ ਕੋਲ ਇੰਦਰ ਜੈਸਾ ਐਸ਼ਵਰੀ ਹੈ, ਸਾਰੇ ਸੁੱਖ ਨੇ, ਪਤੰਦਰ ਹੈ। ਪਰ ਅੱਜ ਭਾਰਤ ਵਿੱਚ ਪਤੰਦਰ ਵੀ ਗਾਲ ਹੈ, ਕਿਸੇ ਨੂੰ ਕਹਿ ਕੇ ਦੇਖੋ ਲੜਨ ਨੂੰ ਪੈਂਦਾ। ਸ਼ਬਦਾਂ ਦੇ ਅਰਥ ਸਮੇਂ ਦੇ ਨਾਲ ਬਦਲ ਜਾਂਦੇ ਨੇ। ਔਰ ਸ਼ਬਦ ਜਦ ਘੜਿਆ ਗਿਆ ਸੀ ਤੇ ਅਰਥ ਭਾਵ ਨੂੰ ਪ੍ਰਗਟ ਕਰਨ ਵਾਸਤੇ ਘੜਿਆ ਗਿਆ ਸੀ। ਜਦ ਸ਼ਬਦ ਅਰਥ ਬਦਲ ਜਾਂਦੇ ਨੇ, ਕਿਸੇ ਅਗਿਆਨਤਾ ਵਸ ਹੋ ਕੇ ਬਦਲ ਜਾਂਦੇ ਨੇ। ਜਿਵੇਂ ਸ਼ਾਦੀ ਦੇ ਅਰਥ ਤੇ ਸਿਰਫ ਖੁਸ਼ੀ ਸੀ, ਭਾਰਤ ਵਿੱਚ ਪਰਸ਼ੀਅਨ ਦਾ ਬੋਧ ਨਾ ਹੋਣ ਕਾਰਨ ਕਰਕੇ ਸ਼ਾਦੀ ਦੇ ਅਰਥ ਆਨੰਦ ਕਾਰਜ ਸਮਝ ਲਿਆ।
ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਗਮ ਚੇ ਬਾਸ਼ਦ, ਗਮ ਕੀ ਹੈ? ਦੱਸੋ ਗਮ ਕੀ ਹੈ? ਚੀਸਤ ਸ਼ਾਦੀ, ਖੁਸ਼ੀ ਕੀ ਹੈ? ਪਹਿਲੇ ਪਹਿਲੇ ਤੇ ਪੜ੍ਹ ਕੇ ਮੈਨੂੰ ਵੀ ਹੈਰਾਨਗੀ ਹੋਈ ਸੀ। 52 ਕਵੀਆਂ ਦੇ ਚੋਂ ਸਿਰਮੌਰ ਕਵੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਦੀ ਹੋਂਦ ਤੇ ਮਾਣ ਕਰਦੇ ਨੇ, ਇਹ ਪ੍ਰਸ਼ਨ ਕਰ ਰਹੇ, ਇਹ ਤੇ ਕੋਈ ਖਾਸ ਨਹੀਂ। ਪਰ ਜੈਸੇ ਜੈਸੇ ਮੈਂ ਇਹਨੂੰ ਗਹਿਰਾਈ ਨਾਲ ਪੜ੍ਹਿਆ, ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕੀਤੀ, ਉਦੋਂ ਖਿਆਲ ਹੈ ਤੇ ਸਭ ਤੋਂ ਡੂੰਘਾ ਖਿਆਲ ਹੈ, ਇਹ ਤੇ ਸਭ ਤੋਂ ਡੂੰਘੀ ਵਿਚਾਰ ਹੈ। ਗਮ ਚੇ ਬਾਸ਼ਦ, ਗਮ ਕੀ ਹੈ, ਕਿਉਂ ਹੈ? ਚੀਸਤ ਸ਼ਾਦੀ, ਖੁਸ਼ੀ ਕੀ ਹੈ? ਭਾਈ ਸਾਹਿਬ ਆਪ ਹੀ ਜਵਾਬ ਥੱਲੇ ਲਿਖਦੇ ਨੇ ਇਸ ਨਜ਼ਮ ਦੇ ਸਵਾਲ ਦੇ ਨਾਲ ਜਵਾਬ। ਗਮ ਚੇ ਬਾਸ਼ਦ ਗਫਲਤ ਅਜ਼ ਯਾਦੇ ਖੁਦਾ। ਬਸ ਪਰਮਾਤਮਾ ਨੂੰ ਭੁੱਲ ਜਾਣਾ ਹੀ ਦੁੱਖ ਹੈ, ਹੋਰ ਕੋਈ ਦੁੱਖ ਨਹੀਂ। ਪਰਮਾਤਮਾ ਨੂੰ ਭੁੱਲ ਜਾਣਾ ਹੀ ਰੋਗ ਹੈ, ਹੋਰ ਕੋਈ ਰੋਗ ਨਹੀਂ। ਇਹ ਕਿੰਨਾ ਕੁ ਵੱਡਾ ਰੋਗ ਹੈ, ਇਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ। ਸਾਰੇ ਰੋਗ ਪੈਦਾ ਹੋਣਗੇ, ਸਾਰੇ ਸੰਤਾਪ ਪੈਦਾ ਹੋਣਗੇ, ਸਾਰੀਆਂ ਪੀੜਾਵਾਂ ਦਾ ਜਨਮ ਹੋਵੇਗਾ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਦੁੱਖ ਵਿਛੋੜਾ। ਮਹਾਰਾਜ ਕਹਿੰਦੇ ਮੂਲ ਦੁੱਖ ਇਹ ਹੈ, ਇਸ ਤੋਂ ਸਰੀਰਕ ਕਲੇਸ਼ ਪੈਦਾ ਹੋਣਗੇ, ਇਸ ਤੋਂ ਮਾਨਸਿਕ ਤਣਾਅ ਜਨਮ ਲੈਣਗੇ, ਇਸ ਤੋਂ ਰਾਜਨੀਤਿਕ ਉਪੱਦਰ ਜਨਮ ਲੈਣਗੇ, ਇਸ ਤੋਂ ਘਰੇਲੂ ਸਮੱਸਿਆਵਾਂ ਐਨ ਭਿਅੰਕਰ ਰੂਪ ਧਾਰਨ ਕਰਨਗੇ। ਇਹ ਘਰ ਭਿਅੰਕਰ ਹੋਣਗੇ। ਐਸਾ ਕਿਉਂ ਹੋ ਗਿਆ? ਇੱਕੋ ਹੀ ਰੋਗ ਹੈ ਜੋ ਮਨੁੱਖ ਵਿਛੜਿਆ, ਇਹਦੀ ਸੁਰਤ ਟੁੱਟੀ ਹੈ, ਇਹ ਰੋਗ ਜਨਮ ਲੈਣਗੇ, ਅਨੰਤ ਰੋਗ ਜਨਮ ਲੈਣਗੇ, ਸਮਾਜਿਕ, ਰਾਜਨੀਤਿਕ, ਸਰੀਰਕ, ਮਾਨਸਿਕ, ਆਰਥਿਕ, ਪਤਾ ਨਹੀਂ ਕਿਤਨੇ ਭਿਅੰਕਰ ਰੋਗ, ਕਿਤਨੇ ਤਰ੍ਹਾਂ ਦੇ ਉਪੱਦਰ। ਮਹਾਰਾਜ ਕਹਿੰਦੇ ਸਾਰੇ ਹੀ ਰੋਗ। ਤੇ ਜੇ ਸਾਰੇ ਰੋਗ ਉਸਦੇ ਵਿਛੋੜੇ ਤੋਂ ਪੈਦਾ ਹੁੰਦੇ ਨੇ, ਤਾਂ ਹੁਣ ਧਿਆਨ ਨਾਲ ਸੁਣ ਲੈਣਾ, ਸਾਰੇ ਰੋਗ ਉਸਦੀ ਯਾਦ ਨਾਲ ਮਿਟਦੇ ਨੇ। ਸਰਬ ਰੋਗ ਕਾ ਔਖਦ ਨਾਮ। ਸਾਰੇ ਰੋਗ ਪੈਦਾ ਹੁੰਦੇ ਨੇ ਉਸ ਨੂੰ ਭੁਲਾ ਕੇ, ਸਾਰੇ ਰੋਗ ਦੂਰ ਹੁੰਦੇ ਨੇ ਉਸ ਨੂੰ ਯਾਦ ਕਰਕੇ। ਕਿਉਂਕਿ ਇਹ ਮੰਤਰ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ, ਇਸ ਵਾਸਤੇ ਕਲਗੀਧਰ ਪਾਤਸ਼ਾਹ ਪ੍ਰਮਾਤਮਾ ਦੇ ਨਾਮ ਨੂੰ ਕਹਿੰਦੇ ਨੇ, ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਜਾਪ ਸਭ। ਹੇ ਪ੍ਰਭੂ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ।
ਜੰਤਰਾਂ ਦੇ ਚੋਂ ਸਰਮੌਰ ਜੰਤਰ ਹੈ, ਸਾਰੇ ਦੁੱਖਾਂ ਦਾ ਅੰਤ ਕਰ ਦਿੰਦਾ ਹੈ, ਸਾਰੇ ਕਲੇਸ਼ਾਂ ਦਾ ਅੰਤ ਕਰ ਦਿੰਦਾ ਹੈ, ਆਨੰਦ ਬਣਾ ਦਿੰਦਾ ਹੈ, ਰੋਗਾਂ ਦੀ ਜੜ ਕੱਟ ਕੇ ਰੱਖ ਦਿੰਦਾ ਹੈ। ਜਿਤ ਵੰਜੇ ਰੋਗਾ ਗਾਣ। ਪਰ ਬਾਕੀਆਂ ਦਵਾਈਆਂ ਪੈਸਿਆਂ ਨਾਲ ਮਿਲਦੀਆਂ ਨੇ ਬਾਜ਼ਾਰ ਦੇ ਵਿੱਚ, ਖਰੀਦ ਸਕਦੇ ਹਾਂ। ਇਹ ਦਵਾਈ ਆਪ ਬਣਾਉਣੀ ਪਏਗੀ, ਆਪ ਹੀ ਖਾਣੀ ਪਏਗੀ, ਬਸ ਇੰਨੀ ਗੱਲ। ਰੈਡੀਮੇਡ ਨਾਮ ਨਹੀਂ ਮਿਲੇਗਾ, ਜਪਿਆ ਜਪਾਇਆ ਨਾਮ ਕਿਧਰੇ ਨਹੀਂ ਮਿਲੇਗਾ। ਇਸ ਚੱਕਰ 'ਚ ਨਾ ਪੈਣਾ, ਨਹੀਂ ਤੇ ਧਨਵਾਨਾਂ ਦੀ ਤਿਜੋਰੀ 'ਚ ਹੋਣਾ ਸੀ ਪ੍ਰਮਾਤਮਾ ਦਾ ਨਾਮ, ਨਹੀਂ ਤੇ ਉੱਥੇ ਹੋਣਾ ਸੀ। ਖੁਦ ਜਪਣਾ ਪੈ ਗਏ ਤੇ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਹਰ ਜਗ੍ਹਾ ਰੋਜ਼ਗਾਰ ਨਹੀਂ ਹੋ ਸਕਦਾ, ਕਿਧਰੇ ਕਿਧਰੇ ਹੋ ਸਕਦਾ ਹੈ। ਤੇ ਹਰ ਜਗ੍ਹਾ ਬੈਠ ਕੇ ਅਸੀਂ ਭੋਜਨ ਵੀ ਨਹੀਂ ਛਕ ਸਕਦੇ, ਹਰ ਜਗ੍ਹਾ ਰੋਟੀ ਨਹੀਂ, ਹਰ ਜਗ੍ਹਾ ਪਾਣੀ ਨਹੀਂ। ਯਕੀਨ ਜਾਣੋ ਪ੍ਰਭੂ ਦਾ ਜਪ ਹਰ ਜਗ੍ਹਾ ਕਰ ਸਕਦੇ ਹਾਂ, ਅੰਦਰੋਂ ਹਰ ਵਕਤ ਯਾਦ ਕਰ ਸਕਦੇ ਹਾਂ, ਭਾਵੇਂ ਕਿਧਰੇ ਵੀ ਬੈਠੇ। ਜੇਲ੍ਹ ਦੀ ਤੰਗ ਤਾਰੀਕ ਕੋਠੜੀ 'ਚ ਵੀ ਪ੍ਰਹਿਲਾਦ ਰਾਮ ਨਾਮ ਦੀ ਧੁਨੀ 'ਚ ਮਸਤ ਹੈ, ਲੋਕੀ ਘਰ ਦੇ 'ਚ ਵੀ ਨਹੀਂ ਜਪਦੇ।